ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਅੱਜ ਆਪਾਂ ਪਹੁੰਚੇ ਹਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ। ਹਾਂਜੀ ਖਟਕੜ ਸਾਹਿਬ।
ਅਸੀਂ Gazetted and Non Gazetted S C B C Employed Welfare Federation Punjab, Doctor Ambedkar Mission Club Punjab ਦੀ ਤਰਫ ਤੋਂ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਅ, ਅਸਥਾਨ ਦੇ ਉੱਪਰ ਅਸੀਂ ਸਿਜਦਾ ਕਰਨ ਆਏ ਹਾਂ, ਕਿਉਂਕਿ ਇਤਿਹਾਸ ਦੇ ਵਿੱਚ ਇਹ ਬਹੁਤ ਹੀ ਮਹੱਤਵਪੂਰਨ ਦਿਵਸ ਹੈ ਕਿ ਉਹਨਾਂ ਦਾ ਅੱਜ ਸ਼ਹੀਦੀ ਪੁਰਬ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਕੌਮ ਦੇ ਲੇਖੇ ਲਾ ਦਿੱਤੀ, ਦੇਸ਼ ਦੇ ਲੇਖੇ ਲਾ ਦਿੱਤੀ। ਔਰ ਅਸੀਂ ਸਮੁੱਚੀ ਜਥੇਬੰਦੀ ਵੱਲੋਂ, ਮੇਰੇ ਨਾਲ ਬੂਟਾ ਮਾਲ ਜੀ ਜੋ ਕਿ ਸਾਡੇ ਜਨਰਲ ਸਕੱਤਰ ਨੇ, ਅ, ਸੁਰੇਸ਼ ਦੀਵਾਨ ਜੀ ਜੋ ਕਿ ਬਲਾਕ ਪ੍ਰੈਜ਼ੀਡੈਂਟ ਨੇ ਬੰਗਾ ਤੋਂ, ਅਸੀਂ ਪੂਰੀ ਜਥੇਬੰਦੀਆਂ ਨੂੰ ਅੱਜ ਸ਼ਹੀਦਾਂ ਦੇ ਇਸ ਸ਼ੁਭ ਅਵਸਰ ਦੇ ਉੱਤੇ ਨਮਨ ਕਰਦੇ ਹਾਂ ਔਰ A T C ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਦੋ ਸ਼ਬਦ ਬੋਲਣ ਦਾ ਮੌਕਾ ਦਿੱਤਾ। ਸ਼ਹੀਦਾਂ ਨੇ ਜੋ ਸੁਪਨੇ ਸੰਜੋਏ ਸੀ, ਉਹਨਾਂ ਦੇ ਸੁਪਨਿਆਂ ਦੇ ਅਨੁਸਾਰ ਹੈ ਜਿਹੜਾ ਉਹ ਸਾਡਾ ਦੇਸ਼ ਨਹੀਂ ਬਣਿਆ, ਕਿਉਂਕਿ ਭਗਤ ਸਿੰਘ ਹੁਣੀ ਕਿਸੇ ਹੋਰ ਸੋਚ ਦੇ ਮਾਲਕ ਸੀ। ਉਹ ਜੋ ਚਾਹੁੰਦੇ ਸੀ ਕਿ ਦੇਸ਼ ਦੇ ਵਿੱਚ ਸਮਾਜਵਾਦ ਹੋਵੇ, ਸਾਰੀ ਬਰਾਬਰਤਾ ਹੋਵੇ, ਪਰ ਇੱਥੇ ਪੂੰਜੀਵਾਦ ਦਾ ਰੌਲਾ ਪੈ ਗਿਆ ਔਰ ਲੋਕ ਆ ਜਿਹੜੇ ਗਰੀਬ ਆ ਜਿਹੜਾ ਉਹ ਗਰੀਬ ਹੁੰਦਾ ਜਾ ਰਿਹਾ, ਅਮੀਰ ਜਿਹੜਾ ਉਹ ਅਮੀਰ ਹੁੰਦਾ ਜਾ ਰਿਹਾ, ਗਰੀਬ ਅਮੀਰ ਦਾ ਜਿਹੜਾ ਪਾੜਾ ਉਹ ਜ਼ਿਆਦਾ ਵੱਧ ਗਿਆ। ਜਿਹੜਾ ਕਿਰਤੀ ਆ ਉਹ ਅੱਜ ਵੀ ਰੁਲ ਰਿਹਾ, ਜਦ ਕਿ ਭਗਤ ਸਿੰਘ ਦਾ ਅਜਿਹਾ ਸੁਪਨਾ ਨਹੀਂ ਸੀ।
ਇਹ ਜ਼ਿੰਮੇਵਾਰ ਕੌਣ ਹੈ ਜੀ?
ਜ਼ਿੰਮੇਵਾਰ ਮੌਕੇ ਦੀਆਂ ਸਰਕਾਰਾਂ ਜੀ। ਇਹ ਰਾਜਨੀਤਿਕ ਲੋਕ ਆ ਜਿਹੜੇ ਕਿ ਆਪਣੀ ਰਾਜਨੀਤੀ ਲਈ ਇਹਨਾਂ ਲੋਕਾਂ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਵਰਤਦੇ ਆ ਔਰ ਉਹਨਾਂ ਨੂੰ ਜਿਹੜਾ ਇਸ ਚੀਜ਼ ਤੋਂ ਜਿਹੜਾ ਦੂਰ ਰੱਖਿਆ ਜਾਂਦਾ। ਬਾਬਾ ਸਾਹਿਬ ਨੇ ਇੱਕ ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਭਾਰਤੀ ਸੰਵਿਧਾਨ ਦਿੱਤਾ ਔਰ ਉਸ ਵੇਲੇ ਜਿਹੜੇ ਹਾਲਾਤ ਆ ਕੁਝ ਹੋਰ ਤਰ੍ਹਾਂ ਦੇ ਸੀ। ਹਾਲਾਤ ਇਦਾਂ ਦੇ ਸੀ ਕਿ ਜਿਹੜੇ ਦਲਿਤ ਲੋਕ ਆ ਉਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਸੀ। ਦਲਿਤਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਦੀ ਸੋਚ ਸੀ ਕਿ ਜਿਹੜਾ ਦੇਸ਼ ਦਾ ਰਾਜਾ ਅੱਗੇ ਮਾਂ ਦੀ ਕੁੱਖ ਚੋਂ ਪੈਦਾ ਹੁੰਦਾ, ਉਹ ਜਿਹੜਾ ਰਾਜਾ ਬੈਲਟ ਬਾਕਸ ਦੇ ਵਿੱਚੋਂ ਜਿਹੜਾ ਪੈਦਾ ਹੋਊਗਾ। ਪਰ ਸਮੇਂ ਦੀਆਂ ਸਰਕਾਰਾਂ ਨੇ, ਇਹਨਾਂ ਰਾਜਨੀਤੀ ਵਾਲ ਲੋਕਾਂ ਨੇ ਅੱਜ ਦਾ ਵੋਟਰ ਵੀ ਜਿਹੜਾ ਗੁੰਮਰਾਹ ਕਰ ਲਿਆ, ਉਹਦੀ ਸੋਚ ਤੇ ਪਰਦਾ ਪਾਤਾ, ਉਹ ਸਹੀ ਸੋਚ ਦਾ ਜਿਹੜਾ ਮਾਲਕ ਨਹੀਂ ਹੈ।
ਅੱਜ ਦੇ ਦਿਨ ਮੈਸੇਜ ਕੀ ਦੇਣਾ ਚਾਹੁੰਦੇ?
ਮੈਸੇਜ ਇਹੀ ਆ ਕਿ ਜੇਕਰ ਅਸੀਂ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਦਾ ਪੰਜਾਬ ਚਾਹੁੰਦੇ ਆ, ਦੇਸ਼ ਚਾਹੁੰਦੇ ਆ, ਕਿ ਉਹਨਾਂ ਦੇ ਦਰਸਾਏ ਹੋਏ ਰਾਹ ਦੇ ਉੱਪਰ ਚੱਲੀਏ ਔਰ ਉਹਨਾਂ ਦੇ ਸੁਪਨਿਆਂ ਨੂੰ ਆਪਾਂ ਸੰਪੂਰਨ ਕਰੀਏ। ਇਹ ਜਿਹੜੀ ਗਰੀਬ ਲੋਕ ਆ ਜਿਨ੍ਹਾਂ ਨੂੰ ਇਸ ਤੋਂ ਵੰਚਿਤ ਰੱਖਿਆ ਗਿਆ, ਇਹ ਜਿਹੜਾ ਸੁਨੇਹਾ ਘਰ ਘਰ ਦੇ ਤੱਕ ਪਹੁੰਚਾਈਏ।